ਅੱਜ ਬੰਗਾ ਸ਼ਹਿਰ ਦੇ ਨੇੜੇ ਪਿੰਡ ਬਾੜੋਵਾਲ ਵਿਖੇ ਸਵੇਰੇ 4 ਵਜੇ ਤੜਕਸਾਰ ਐਨਆਈਏ ਦੀ ਰੇਡ ਹੋਈ ਹੈ। ਇਹ ਰੇਡ ਨਿਹੰਗ ਸਿੰਘ ਬਾਬਾ ਗੁਰਵਿੰਦਰ ਸਿੰਘ ਦੇ ਘਰ ਕੀਤੀ ਗਈ, ਜੋ ਕਿ ਚੋਲਾ ਬਣਾਉਣ ਤੇ ਪੁਰਾਤਨ ਕਿਰਪਾਨਾਂ ਲੈ ਕੇ ਉਹਨਾਂ ਨੂੰ ਮੋਡੀਫਾਈ ਕਰਕੇ ਵੱਖ-ਵੱਖ ਦੇਸ਼ਾਂ ਵਿੱਚ ਵੇਚਣ ਦਾ ਕੰਮ ਕਰਦੇ ਹਨ ਅਤੇ ਪਾਕਿਸਤਾਨ ਦੇ ਵਿੱਚ ਵੀ ਕਿਸੇ ਦੇ ਨਾਲ ਡੀਲ ਚੱਲ ਰਹੀ ਸੀ ਇਹਨਾਂ ਕਿਰਪਾਨਾਂ ਸ਼ਸਤਰਾਂ ਦੇ ਬਾਰੇ ਅਤੇ ਪਿਛਲੇ 2 ਸਾਲਾਂ ਦੇ ਵਿੱਚ 16 ਲੱਖ ਦੀ ਟ੍ਰਾਂਜੈਕਸ਼ਨ ਵਿਦੇਸ਼ਾਂ ਦੇ ਵਿੱਚੋਂ ਹੋਈ ਹੈ, ਜਿਸ ਕਰਕੇ ਅੱਜ ਕਰੀਬ 30 ਦੇ ਲਗਭਗ ਪੁਲਿਸ ਮੁਲਾਜ਼ਮਾਂ ਨੇ ਇਸ ਘਰ ਤੇ ਰੇਡ ਕੀਤੀ। ਬਾਬਾ ਗੁਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੈਂ ਦੁਬਈ ਵਿੱਚ ਸੀ, ਉੱਥੇ ਮੇਰੇ ਦੋਸਤ ਦੇ ਨਾਲ ਕਾਫੀ ਵਧੀਆ ਰਿਲੇਸ਼ਨ ਸਨ, ਜਿਨ੍ਹਾਂ ਦਾ ਅੱਜ ਵੀ ਰਾਬਤਾ ਕਾਇਮ ਹੈ, ਉਹਨਾਂ ਦੇ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਇੱਕ ਦੋਸਤ ਅਮਰੀਕਾ ਵਿੱਚ ਵੀ ਹੈ, ਹਰਦੀਪ ਸਿੰਘ, ਜੋ ਕਿ ਪਿੰਡ ਚੱਕ ਗੁਰੂ ਦਾ ਰਹਿਣ ਵਾਲਾ ਹੈ, ਉਸ ਦਾ ਵੀ ਫੋਨ ਅਕਸਰ ਆਉਂਦਾ ਰਹਿੰਦਾ ਹੈ। ਅੱਜ ਦੀ ਰੇਡ ਜਿਹੜੀ ਹੋਈ ਹੈ, ਉਹ ਕੈਨੇਡਾ ਦੇ ਵਿੱਚ ਇੰਡੀਅਨ ਅੰਬੈਸੀ ਦੇ ਵਿੱਚ ਬੰਬ ਧਮਾਕਾ ਹੋਇਆ ਸੀ, ਉਸ ਦੇ ਬਾਬਤ ਹੋਈ ਹੈ। ਬਾਬਾ ਗੁਰਵਿੰਦਰ ਸਿੰਘ ਨੇ ਕਿਹਾ ਕਿ ਮੇਰਾ ਕਿਸੇ ਦੇ ਨਾਲ ਕੋਈ ਵੀ ਇਹੋ ਜਿਹਾ ਸੰਬੰਧ ਨਹੀਂ ਹੈ। ਮੈਂ ਸਿੱਖ ਕੌਮ ਨਾਲ ਔਰ ਸਿੱਖ ਸ਼ਸਤਰਾਂ ਨੂੰ ਬਣਾ ਕੇ ਆਪਣੀ ਕਿਰਤ ਕਮਾਈ ਕਰਦਾ।
ਬਾਬਾ ਜੀ,
ਇੱਕ ਪਹਿਲਾਂ ਆਪਣਾ ਨਾਮ ਦੱਸ ਦਿਓ। ਕਿਹੜੇ ਹਾਂ, ਇਹ ਤਾਂ ਪਹਿਲਾਂ ਨਾਮ ਦੱਸ ਦਿਓ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਨਿਹੰਗ ਸਿੰਘ, ਪਿੰਡ ਬਾੜੋਵਾਲ। ਹਾਂਜੀ।
ਬਾਬਾ ਜੀ, ਜਿਹੜਾ ਤੁਸੀਂ ਬੰਬ ਧਮਾਕੇ ਦੀ ਗੱਲ ਕਰਦੇ ਹੋ, ਉਹ ਬੰਬ ਧਮਾਕੇ 'ਚ ਤੁਸੀਂ ਸ਼ਾਮਲ ਸੀਗੇ ਜੋ ਕਨੇਡਾ ਅੰਬੈਸੀ ਦੇ ਵਿੱਚ, ਇੰਡੀਅਨ ਅੰਬੈਸੀ ਦੇ ਵਿੱਚ ਹੋਇਆ ਕਨੇਡਾ ਵਿਖੇ?
ਹਾਂਜੀ, ਨਹੀਂ, ਆਪਣਾ ਤਾਂ ਕੋਈ ਉਹਨਾਂ ਦੇ ਨਾਲ ਲਿੰਕ ਨਹੀਂ ਸੀਗਾ। ਇਹ ਆਏ ਇਸ ਬਾਬਤ ਦੇ ਸੀਗੇ ਕਿ ਹਾਂ ਵੀ ਸ਼ਾਇਦ ਇਹਦੇ ਕੋਲ ਇੰਡੀਆ 'ਚ ਕੋਈ ਇਹ ਐਕਟੀਵਿਟੀ ਕਰਨਗੇ, ਕੋਈ ਅਸਲਾ ਉਸਲਾ ਹੋਊਗਾ ਇਹਨਾਂ ਦੇ ਕੋਲ ਜਾਂ ਕੁਛ ਵੀ। ਤੇ ਮੇਨ ਜਿਹੜਾ ਕਾਰਨ ਆ ਇਹ ਇਹੀ ਸੀਗਾ ਕਿ ਜਿਹੜਾ ਆਪਣਾ ਕੈਨੇਡਾ ਦੇ ਵਿੱਚ ਇੰਡੀਅਨ ਅੰਬੈਸੀ 'ਚ ਬੰਬ ਧਮਾਕਾ ਹੋਇਆ ਸੀ, ਕਿ ਤੁਸੀਂ ਉਹਦੇ ਵਿੱਚ ਸ਼ਾਇਦ ਇਨਵੋਲਵ ਤਾਂ ਨਹੀਂ ਹੈਗੇ, ਯਾਨੀ ਕਿ ਇਸ ਬੇਸ ਤੇ ਆਏ ਸੀ ਆਪਣੇ ਕੋਲ।
ਜੀ।
ਕਿੰਨੇ ਕੁ ਵਜੇ ਈਡੀ ਨੇ ਰੇਡ ਕੀਤੀ ਤੁਹਾਡੇ ਘਰ?
ਉਹਨਾਂ ਦੇ ਆਉਣ ਦਾ?
ਹਾਂਜੀ, ਆਉਣ ਦਾ ਸਮਾਂ।
ਤਕਰੀਬਨ ਮੇਰੇ ਹਿਸਾਬ ਨਾਲ ਕੋਈ 4 ਕੁ ਵਜੇ ਤੋਂ ਪਹਿਲਾਂ ਦਾ ਸਮਾਂ ਹੋ ਸਕਦਾ। ਤੇ ਹਾਂ, 9 ਕੁ ਵਜੇ ਤੱਕ ਸਾਰੀ ਜਾਂਚ ਕੀਤੀ ਆ ਉਹਨੇ ਸਾਰੀਆਂ।
ਬੈੱਡ ਬੁੱਡ ਸਾਰਾ ਕੁਛ ਹੀ ਸਮਾਨ ਫਰੋਲ ਕੇ ਫਿਰ
ਜਿਸ ਗੁਰਦੀਪ ਸਿੰਘ ਦੀ ਤੁਸੀਂ ਗੱਲ, ਹਰਦੀਪ ਸਿੰਘ ਉਹਨਾਂ ਦੀ ਗੱਲ ਕਰਦੇ ਹੋ, ਉਹ ਤਾਂ ਨਹੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਜਿਨ੍ਹਾਂ ਦਾ ਤੁਹਾਨੂੰ ਫੋਨ ਆਉਂਦਾ ਤੇ ਤੁਸੀਂ ਉਹਨਾਂ ਨੂੰ ਕਰਦੇ ਰਹੇ?
ਹਰਦੀਪ ਸਿੰਘ। ਹਾਂਜੀ, ਉਹ ਇਦਾਂ ਸੀਗਾ, ਇਹਨਾਂ ਦੇ ਦੱਸਣ ਬਾਬਤ ਹੀ ਆ ਕਿ ਉਹ ਜਿਹੜਾ ਹਰਦੀਪ ਸਿੰਘ ਆ, ਸਾਡਾ ਮਿੱਤਰ ਆ, ਪ੍ਰੇਮੀ ਆ ਉਹ ਸਾਡਾ, ਤੇ ਉਹਨਾਂ ਦੇ ਗਾਂਹ ਲਿੰਕ ਆ ਉੱਥੇ ਇਸ ਮਸਲੇ 'ਚ ਜਿਨ੍ਹਾਂ ਨੇ ਬੰਬ ਕਾਂਡ ਕੀਤਾ ਹੋਊਗਾ ਜਾਂ ਕਰਕੇ। ਉਹ ਫਿਰ ਹਰਦੀਪ ਸਿੰਘ ਨਾਲ ਆਪਣਾ ਪ੍ਰੇਮ ਆ, ਤੇ ਉਹ ਚਾਹੁੰਦੇ ਕਿ ਜੇ ਉਹ ਇਨਵੋਲਵ ਆ ਜਾਂ ਹਰਦੀਪ ਸਿੰਘ ਉੱਥੇ ਜਾਂ ਕਿੱਦਾਂ ਵੀ ਆ, ਕਿ ਉਹਨਾਂ ਦੀ ਕੋਈ ਇੱਥੇ ਵੀ ਐਕਟੀਵਿਟੀ ਹੈਗੀ ਆ ਜਾਂ ਤੁਸੀਂ ਇੱਥੇ ਵੀ ਕੁਝ ਕਰਨਾ ਚਾਹੁੰਦੇ ਆ ਇੱਦਾਂ ਦਾ, ਇਸ ਬਾਬਤ ਆਏ ਸੀਗੇ ਉਹ ਕਿ ਹਾਂ ਵੀ ਤੁਹਾਡੀ ਇੱਥੇ ਐਕਟੀਵਿਟੀ ਤਾਂ ਨਹੀਂ, ਤੁਸੀਂ ਕੋਈ ਬੰਦੇ ਤਾਂ ਨਹੀਂ ਜੋੜ ਰਹੇ ਜਾਂ ਕਿੱਦਾਂ ਦਾ।
ਤੁਸੀਂ ਕੋਈ ਮਤਲਬ ਤੁਸੀਂ ਇੱਥੇ ਕੋਈ ਐਕਟੀਵਿਟੀ ਦੇ ਵਿੱਚ ਨਹੀਂ ਸ਼ਾਮਲ ਹੋ?
ਨਹੀਂ ਨਹੀਂ, ਆਪਾਂ ਨੂੰ ਲੋੜ ਹੀ ਨਹੀਂ। ਆਪਾਂ ਗ੍ਰਹਿਸਤੀ ਜੀਵਨ ਵਾਲੇ ਆ ਤੇ ਨਾਲ ਆਪਣਾ ਕਾਰੋਬਾਰ ਹੀ ਮਹਾਰਾਜ ਦੀ ਕਿਰਪਾ ਨਾਲ ਸ਼ਸਤਰਾਂ ਦਾ, ਚੋਲਿਆਂ ਦਾ ਹੈਗਾ ਤੇ ਸਮਾਂ ਹੀ ਨਹੀਂ ਮਿਲਦਾ ਕਿਸੇ ਕੰਮ ਨੂੰ।
ਫੋਨ ਤੁਹਾਡੇ ਕਿੰਨੇ ਲੈ ਕੇ ਗਏ ਆ ਉਹ?
ਫੋਨ ਮੇਰੇ ਕੋਲ ਇੱਕੋ ਹੀ ਸੀਗਾ ਤੇ ਉਹ ਲੈ ਗਏ ਆ ਫੋਨ, ਡਾਟਾ ਵਗੈਰਾ ਸਾਰਾ ਉਹਦੇ ਵਿੱਚ ਹੀ ਸੀ। ਰਿਕੁਐਸਟ ਕੀਤੀ ਸੀ ਕਿ ਡਾਟਾ ਲੈ ਲਓ ਤੁਸੀਂ, ਫੋਨ ਦੇ ਦਿਓ ਕਿ ਮੇਰਾ ਸਾਰਾ ਬਿਜ਼ਨਸ ਉੱਤੇ ਹੀ ਚੱਲਦਾ ਪਿਆ, ਲੈਣ ਦੇਣ ਸਾਰਾ ਕੁਝ ਹੀ। ਤੇ ਉਹ ਦੇ ਕੇ ਗਏ ਨੇ। ਹੁਣ 20 ਤਰੀਕ ਦੇਖੋ, 20 ਤਰੀਕ ਨੂੰ ਕੀ ਕਹਿੰਦੇ ਨੇ।
20 ਤਰੀਕ, 20 ਤਰੀਕ ਕਿੱਥੇ ਦੀ ਦੇ ਕੇ ਗਏ ਆ ਉਹ?
20 ਤਰੀਕ ਚੰਡੀਗੜ੍ਹ ਦੀ ਦੇ ਕੇ ਗਏ ਆ। ਕੋਈ ਇਹ ਆਪਣਾ ਪਤਾ ਨਹੀਂ ਕਿਹੜੀ ਜੇਲ੍ਹ ਲਾਗੇ ਕੋਈ ਆਫਿਸ ਹੈ ਇਹਨਾਂ ਦਾ, NAI ਵਾਲਿਆਂ ਦਾ ਜਾਂ ਕਿਹਨਾਂ ਦਾ ਵੀ, ਤੇ ਉੱਥੇ ਦਾ ਦੱਸਿਆ ਕਿ ਉੱਥੇ ਜਾ ਕੇ ਪੁੱਛਗਿੱਛ ਕਰਨਗੇ ਉਹ, ਤੇ ਪੁੱਛਗਿੱਛ ਕਰਕੇ ਦੇਖੋ ਉਹ ਫੋਨ ਦਿੰਦੇ ਜਾਂ ਨਹੀਂ ਦਿੰਦੇ ਜਾਂ ਕੋਈ ਗਾਂਹ ਕਾਰਵਾਈ ਕਰਦੇ ਜਾਂ ਕਿੱਦਾਂ ਦੇ ਵੀ ਆ। ਉਹ ਹੁਣ 20 ਤਰੀਕ ਨੂੰ ਜਾ ਕੇ ਪਤਾ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰੇਡ ਹੋ ਰਹੀਆਂ, ਉਹ ਹੋ ਰਹੀਆਂ ਵਿਦੇਸ਼ੀ ਕਾਰਨਾਂ ਦੇ ਕਰਕੇ, ਕਿ ਉਹ ਵਿਦੇਸ਼ ਦੇ ਜਿਹੜੇ ਆ ਸਿੱਖ, ਜਿਨ੍ਹਾਂ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਲੜਾਈ ਲੜ ਰਹੇ ਹੋ, ਕੀ ਉਹ ਤੁਹਾਡੇ ਨਾਲ ਖੜਦੇ ਆ?
ਸਾਨੂੰ ਤਾਂ ਫੋਨ ਵੀ ਨਹੀਂ ਆਉਂਦਾ ਮਹਾਰਾਜ ਜੀ ਇਸ ਬਾਬਤ ਕਿ ਹਾਂ ਵੀ ਆਪਾਂ ਨੂੰ ਕੋਈ ਫੋਨ ਕਰਦਾ ਨਾ ਕੋਈ ਬਾਹਰੋਂ ਵਿਦੇਸ਼ ਤੋਂ। ਆਪਣਾ ਪ੍ਰੇਮ ਆ ਹਰਦੀਪ ਸਿੰਘ ਨਾਲ, ਉਹਨਾਂ ਆਪਣਾ ਵਧੀਆ ਗੱਲਬਾਤ ਹੁੰਦੀ ਆ। ਹੋਰ ਤਾਂ ਕੁਛ ਪੰਨੂ, ਕੋਈ ਪੰਨੂ ਕਰਕੇ ਆ ਜਾਂ ਫਿਰ ਜਾਫੀ ਹੋਣੀ ਆ, ਇਹਨਾਂ ਦਾ ਆਪਣਾ ਕੋਈ ਹੈ ਨਹੀਂ ਤਾਲਮੇਲ, ਨਾ ਕਦੇ ਬਹੁਤੀ ਗੱਲਬਾਤ ਹੋਈ ਇਹਨਾਂ ਦੇ ਨਾਲ, ਕੋਈ ਲੈਣ ਦੇਣ ਹੋਇਆ ਨਾ।
ਇੱਕ ਨੇੜੇ ਦੇ ਪਿੰਡ ਹੋਣ ਕਰਕੇ।
ਹਾਂ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰ ਦਿੰਦੇ ਆ ਚਲੋ ਨਾਲ ਹੀ ਕਿ ਭਾਈ ਜੇ ਕੋਈ ਤੁਹਾਡੇ ਮਨ ਦੇ ਵਿੱਚ ਹੈਗਾ ਹੈ ਕੋਈ ਬਲਬਲਾ ਆਹ 2020 ਜਾਂ ਖਾਲਿਸਤਾਨ ਨੂੰ ਲੈ ਕੇ, ਤੁਸੀਂ ਗਰਾਊਂਡ ਲੈਵਲ ਤੇ ਆਓ, ਗਰਾਊਂਡ ਲੈਵਲ ਤੇ ਆ ਕੇ ਗੱਲਬਾਤ ਕਰੋ, ਗੱਲਬਾਤ ਕਰਕੇ ਜਿਹੜੇ ਤੁਹਾਡੇ ਮੁੱਦੇ ਨੇ ਉਹ ਮੁੱਦੇ ਰੱਖੋ। ਜੇ ਨਹੀਂ ਸੋਲਵ ਹੁੰਦੇ ਫਿਰ ਅਗਲੇ ਨਾਲ ਗੱਲਬਾਤ ਕਰੋ ਕਿ ਸਾਡੇ ਆਹ ਮੁੱਦੇ ਸੋਲਵ ਨਹੀਂ ਹੋ ਰਹੇ ਭਾਈ, ਸਾਨੂੰ ਪ੍ਰੋਬਲਮ ਆ ਰਹੀ ਹੈ ਨਾ।
ਠੀਕ।
ਤੇ ਮੰਨ ਲਓ ਕਿ ਪਿੰਡ ਜਿਹੜੀ ਸਾਡੇ ਪੰਜਾਬ ਦੀ ਜਵਾਨੀ ਆ, ਹੁਣ ਬਾਹਰੋਂ ਮੰਨ ਲਓ ਕਿਸੇ ਨੂੰ ਫੋਨ ਕਰਤਾ ਕਿ ਭਾਈ ਤੂੰ ਐਂ ਕਰਦੇ, ਭਾਈ ਤੂੰ ਊਂ ਕਰਦੇ, ਗਰੀਬ ਘਰਾਂ ਦੇ ਮੁੰਡੇ ਆ ਜਿਹੜੇ, ਉਹ ਵਿਚਾਰੇ ਇੱਕ ਭਾਵਨਾ ਦੇ ਵਿੱਚ ਆ ਕੇ ਕੁਛ ਵੀ ਮਾੜਾ ਚੰਗਾ ਕਰਕੇ ਮੁੜ ਕੇ ਪਿੱਛੇ ਮਾਪੇ ਰੋਂਦੇ ਨੇ, ਹਨਾ। ਉਹ ਚੀਜ਼ ਦਾ ਨੁਕਸਾਨ ਨਾ ਹੋਵੇ। ਜੇ ਤੁਸੀਂ ਕੁਛ ਕਰਨਾ ਵੀ ਗਰਾਊਂਡ ਲੈਵਲ ਤੇ ਆਓ, ਗਰਾਊਂਡ ਲੈਵਲ ਤੇ ਆਓ, ਅਸੀਂ ਵੀ ਖੜ ਲੈਂਦੇ ਹਾਂ ਤੁਹਾਡੇ ਨਾਲ, ਸਾਨੂੰ ਦੱਸੋ ਤੁਹਾਨੂੰ ਕੀ ਪ੍ਰੋਬਲਮਸ ਨੇ।
ਬਾਬਾ ਜੀ,
ਹੋਇਆ ਸੀ ਕੈਨੇਡਾ ਦੇ ਵਿੱਚ ਆਪਣਾ ਕੋਈ ਇੰਡੀਅਨ ਅੰਬੈਸੀ ਦੇ ਵਿੱਚ, ਉੱਥੇ ਬੰਬ ਬੁੰਬ ਸਿੱਟੇ ਸੀਗੇ। ਹੁਣ ਸ਼ਖਸਾਂ ਦਾ ਤਾਂ ਸਾਨੂੰ ਪਤਾ ਨਹੀਂ ਹੈਗਾ, ਉਹਦੇ ਰਿਲੇਟਡ ਆਏ ਸੀ ਆਪਣੇ ਕੋਲ ਕਿ ਕੁਝ ਕੁ ਸਿੰਘ ਨੇ, ਜਿੱਦਾਂ ਮੰਨ ਲਓ ਕਿ ਜਿਨ੍ਹਾਂ ਸਿੰਘਾਂ ਨੂੰ ਇਹ ਕਹਿੰਦੇ ਹੋਣ ਕਿ ਲਿੰਕਡ ਜੇ ਆ ਉੱਥੇ ਆਪਸ ਵਿੱਚ ਹੀ ਬੰਬ ਧਮਾਕੇ ਦੇ, ਉਹਨਾਂ ਨਾਲ ਆਪਣਾ ਵੀ ਪ੍ਰੇਮ ਹੈਗਾ ਆ।
ਇੱਕ ਸਿੰਘ ਹੈਗਾ ਹਰਦੀਪ ਸਿੰਘ, ਉਹਦੇ ਬਾਬਤ ਹੀ ਆਏ ਸੀਗੇ ਇਹ ਕਿ ਉਹਦੇ ਨਾਲ ਰਿਲੇਟਡ ਆ ਕਿ ਤੁਸੀਂ ਇੰਡੀਆ ਦੇ ਵਿੱਚ ਮੰਨ ਲਓ ਪੰਜਾਬ ਦੇ ਵਿੱਚ ਕਿਹੜੀ ਐਕਟੀਵਿਟੀ ਹੁਣ ਗਾਂਹ ਕਰਨ ਲੱਗੇ ਆ। ਉਹ ਤਾਂ ਸਾਡਾ ਵੈਸੇ ਨਿੱਜੀ ਪ੍ਰੇਮ ਆ ਉਹਦੇ ਨਾਲ, ਪਰਿਵਾਰਿਕ ਪ੍ਰੇਮ ਹੈਗਾ ਸਾਡੇ।
ਜਿਹੜੇ ਸਿੰਘ ਸਾਹਿਬ ਸੀਗੇ ਨਾਲ ਆਏ, ਉਹ ਇੱਥੋਂ ਇੰਡੀਆ ਤੋਂ ਸੀ ਜਾਂ ਬਾਹਰੋਂ ਨਾਲ ਲੈਂਦੇ ਸੀ ਉਹਨਾਂ ਨੂੰ?
ਹਾਂਜੀ। ਇਹ ਕਿਹੜੇ ਸਿੰਘ ਸਾਹਿਬ?
ਨਹੀਂ, ਆਏ ਨਹੀਂ।
ਜਿਹੜੇ ਕਹਿੰਦੇ ਸੀ ਨਾਲ, ਹਾਂਜੀ,
ਆਏ ਨਹੀਂ, ਉਹ ਆਲਰੇਡੀ ਅਮਰੀਕਾ ਦੇ ਵਿੱਚ ਹੀ ਨੇ।
ਉਹਨਾਂ ਨੇ ਇਨਫੋਰਮੇਸ਼ਨ
ਹਾਂਜੀ ਹਾਂਜੀ ਹਾਂ, ਜਿੱਦਾਂ ਮੰਨ ਲਓ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਸੀ, ਇਹ ਉਹਨਾਂ ਨੂੰ ਟਰੈਕ ਕਰਕੇ ਆਪਣੇ ਤੱਕ ਆਏ ਨੇ।
ਜੀ, ਠੀਕ ਹੈ।
ਹਾਂਜੀ ਹਾਂਜੀ, ਕਿ ਮੰਨ ਲਓ ਉੱਥੇ ਕੋਈ
ਤੁਸੀਂ
ਮਤਲਬ ਤੁਸੀਂ
ਬਾਬਾ।
ਕਿਸੇ ਸਿੱਖ ਜਥੇਬੰਦੀ ਨਾਲ ਜੁੜੇ ਇਸ ਨਾਲ?
ਹਾਂਜੀ, ਆਪਣਾ ਬੁੱਢਾ ਦਲ ਦੇ ਨਾਲ ਹੈਗੇ ਆ ਸਾਡੇ ਲਿੰਕ।
ਜੀ,
ਮਹਾਰਾਜ ਕਿਰਪਾ ਕਰਨ, ਬਾਬਾ ਜੋਗਿੰਦਰ ਸਿੰਘ ਹੋ ਗਏ, ਬਾਬਾ ਬਲਵੀਰ ਸਿੰਘ ਜੀ ਹੋ ਗਏ 96 ਕਰੋੜੀ, ਸਾਰਿਆਂ ਨਾਲ ਪ੍ਰੇਮ ਹੈਗਾ ਆਪਣਾ, ਟਕਸਾਲ ਨਾਲ ਵੀ ਪ੍ਰੇਮ ਹੈਗਾ
ਠੀਕ ਹੈ। ਕੀ ਆਪਣਾ
ਨਹੀਂ ਕਿਸੇ ਮਤਲਬ ਗਰਮ ਖਿਆਲੀ ਮੂਵਮੈਂਟ ਦੇ ਨਾਲ ਆਪਣੀ ਰਿਲੇਸ਼ਨ ਕੋਈ, ਜਿਹਨੂੰ ਆਪਾਂ ਸਿੱਧੇ ਤੌਰ ਤੇ ਕਹਿ ਦਿੰਦੇ ਹਾਂ ਖਾਲਿਸਤਾਨ,
ਆਪਣਾ, ਸਾਰਿਆਂ ਨਾਲ ਹੈਗਾ। ਦੇਖੋ, ਗਰਮ ਖਿਆਲੀ ਮੂਵਮੈਂਟ ਦੇ ਨਾਲ ਤਾਂ ਕੁਛ ਆਪਾਂ ਕਹਿ ਨਹੀਂ ਸਕਦੇ ਇਸ ਵਿਸ਼ੇ 'ਤੇ, ਕਿਉਂਕਿ ਆਪਾਂ ਤਾਂ ਹੈਗੇ ਕਿਰਤੀ ਸਿੱਖ ਹੈ ਨਾ, ਕਿ ਦਲ ਪੰਥਾਂ ਦੇ ਨਾਲ ਆਪਣਾ ਪ੍ਰੇਮ ਆ, ਬੁੱਢਾ ਦਲ ਦੇ ਵਿੱਚ ਵਿਚਰਦੇ ਆ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ। ਸ਼ਸਤਰਾਂ ਦਾ ਪਹਿਰਾ ਆ, ਵਸਤਰਾਂ ਦਾ, ਚੋਲੇ ਵਗੈਰਾ ਤਿਆਰ ਕਰੀਦੇ ਨੇ, ਸ਼ਸਤਰ ਤਿਆਰ ਕਰੀਦੇ, ਇਸ ਤੋਂ ਇਲਾਵਾ ਤਾਂ ਕੋਈ ਆਪਣੀ ਮੂਵਮੈਂਟ ਹੀ ਨਹੀਂ ਹੈਗੀ। ਬਸ ਇਹੀ ਹੈਗੀ ਕਿ ਘਰੋਂ ਦੁਕਾਨ 'ਤੇ, ਦੁਕਾਨ ਤੋਂ ਘਰੇ।
ਫਿਰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਸਿੱਖ ਕੌਮ ਨੂੰ ਜਿਸ ਤਰੀਕੇ ਦੇ ਨਾਲ ਰੇਡਾਂ ਹੋ ਰਹੀਆਂ?
ਕੀ ਕਹਿਣਾ ਚਾਹ ਰਹੇ? ਅਸੀਂ ਤਾਂ ਬਾਹਰਲੇ ਵੀਰਾਂ ਨੂੰ ਕਹਾਂਗੇ ਕਿ ਜਾਂ ਤਾਂ ਫਿਰ ਤੁਸੀਂ ਵੀ ਨਾਲ ਖੜਿਆ ਕਰੋ ਹੈ ਨਾ, ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਿਆ ਕਰੋ ਅਗਲੇ ਨਾਲ। ਹੁਣ ਇਹ ਤਾਂ ਹੈ ਨਹੀਂ ਕਿ ਜਿੱਥੇ ਪ੍ਰੇਮ ਪਿਆ ਅਸੀਂ ਅਗਲੇ ਨਾਲ ਗੱਲਬਾਤ ਨਹੀਂ ਕਰਾਂਗੇ। ਹੁਣ ਜੇ ਕੋਈ ਚੋਰ ਆ ਜਾਂ ਕੋਈ ਸਾਧ ਆ, ਸਾਧ ਨੇ ਆਪਦਾ ਕੰਮ ਕਰਨਾ, ਚੋਰ ਨੇ ਆਪਦਾ ਕੰਮ ਕਰਨਾ। ਹੁਣ ਜਿਹੜਾ ਉਹਦੇ ਮੰਨ ਲਓ ਕਿ ਪ੍ਰੇਮ ਦੇ ਵਿੱਚ ਆ, ਉਹਦਾ ਥੋੜ੍ਹੀ ਕੋਈ ਕਸੂਰ ਆ। ਤੁਸੀਂ ਇੱਦਾਂ ਰੇਡਾਂ ਨਾ ਮਾਰੋ ਨਾ। ਮੰਨ ਲਓ ਕਿ ਹੁਣ ਮੈਨੂੰ ਲੱਗਦਾ ਤੜਕੇ ਦੇ ਆਏ ਹੋਣੇ ਆ 20-25 ਜਾਣੇ, 30 ਜਾਣੇ ਪੁਲਿਸ ਵਾਲੇ ਸੀਗੇ ਹੈ ਨਾ, SHO ਵਗੈਰਾ, DSP ਵਗੈਰਾ ਹੈ ਨਾ, SP ਵਗੈਰਾ ਸਾਰੇ ਆਏ ਹੋਏ ਨੇ।
ਲੋਕਲ ਪ੍ਰਸ਼ਾਸਨ ਸੀ ਨਾਲ
ਅਤੇ ਲੋਕਲ ਪ੍ਰਸ਼ਾਸਨ ਵੀ ਸੀਗੀ ਨਾਲ, ਲੇਡੀਜ਼ ਪੁਲਿਸ ਵੀ ਸੀ ਇੱਦਾਂ ਦਾ। ਚਲੋ ਵੈਸੇ ਬਹੁਤ ਵਧੀਆ ਆਏ ਨੇ, ਇੱਦਾਂ ਨਹੀਂ ਕੋਈ ਊਚ ਨੀਚ ਨਹੀਂ ਆਪਾਂ ਨਾਲ ਕੀਤੀ ਉਹਨਾਂ ਨੇ ਇੱਦਾਂ ਦੀ।
ਤੁਹਾਡੇ ਤੋਂ ਕੀ ਲੈ ਕੇ ਗਏ?
ਪਰਮਿਸ਼ਨ ਲੈ ਕੇ ਉਹਨਾਂ ਨੇ ਸਾਰੀ, ਜਿੱਦਾਂ ਮੰਨ ਲਓ ਕਿ ਤਲਾਸ਼ੀ ਵਗੈਰਾ ਲਈ ਆ। ਡਾਕੂਮੈਂਟ ਹੀ ਸੀਗੇ, ਮੇਰਾ ਫੋਨ ਸੀਗਾ, ਫੋਨ ਲੈ ਕੇ ਗਏ ਆ। ਫੋਨ ਦੇ ਵਿੱਚ ਮੇਰੀ ਜਿੱਦਾਂ ਨੋਰਮਲੀ ਗੱਲ ਹੁੰਦੀ ਹੁੰਦੀ ਸੀਗੀ ਇਹ ਹਰਦੀਪ ਸਿੰਘ ਨਾਲ ਜਾਂ ਹੋਰ ਪਰਸਨ। ਇੱਕ ਮੇਰਾ ਕਸਟਮਰ ਨਹੀਂ ਕਹਿ ਸਕਦੇ, ਇੱਕ ਨਾ ਪਾਕਿਸਤਾਨ ਤੋਂ ਵੀ ਸੀਗਾ ਥੋੜ੍ਹਾ ਜਿਹਾ, ਮੇਰਾ ਸ਼ਸਤਰਾਂ ਦਾ ਸੰਬੰਧ ਨਹੀਂ ਕਹਿ ਸਕਦੇ, ਮਤਲਬ ਕਿ ਬਿਜ਼ਨਸ ਦੇ ਤੌਰ 'ਤੇ ਕਰ ਸਕਦੇ ਹਾਂ ਉਹਨੂੰ, ਕਿ ਉਹ ਬੰਦਾ ਡੀਲਰ ਹੀ ਸੀ ਖੁਦ ਵੀ, ਸ਼ਾਇਦ ਡੀਲਰ ਆ ਕਿ ਕੀ ਸ਼ਸਤਰ ਸੇਲ ਕਰਦਾ।
ਸੰਬੰਧ ਤੁਹਾਡੇ ਕਸਟਮਰ ਸੀ?
ਮੇਰੀ ਉਹਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਹੋਈ ਸੀਗੀ ਸ਼ਸਤਰਾਂ ਦੇ ਬੇਸ 'ਤੇ।
ਨਹੀਂ, ਉਹਨਾਂ ਨੂੰ ਕੋਈ ਸ਼ਸਤਰ ਭੇਜੇ ਵੀ ਹੈ ਕਿ ਨਹੀਂ ਹਲੇ?
ਨਹੀਂ, ਅਸਲ ਦੇ ਵਿੱਚ ਸਾਡੀ ਹਾਲੇ ਆਪਸ ਵਿੱਚ ਹੀ ਮੰਨ ਲਓ ਕਿ ਕੋਈ ਡੀਲ ਹੀ ਨਹੀਂ ਹੋਈ ਸੀਗੀ ਸ੍ਰੀ ਸਾਹਿਬ।
ਅੱਛਾ, ਗੱਲਬਾਤ ਹੀ ਚੱਲਦੀ ਸੀਗੀ।
ਹਾਂ, ਗੱਲਬਾਤ ਉਹਨਾਂ ਨੇ ਇੱਕ ਦੋ ਫੋਟੋਆਂ ਭੇਜੀਆਂ, ਐਕਸੈਪਟ ਕੀਤੀਆਂ, ਪਰ ਆਪਾਂ ਨੂੰ ਜਿੱਦਾਂ ਰੇਟ ਨਹੀਂ ਜੰਮਿਆ ਕਰਕੇ ਆਪਣੀ ਕੋਈ ਹਾਲੇ ਡੀਲ ਹੋਈ ਨਹੀਂ ਸੀ ਸ਼ਸਤਰਾਂ ਦੀ।
ਕੀ ਨਾਮ ਆ ਉਹਨਾਂ ਦਾ?
ਮੈਨੂੰ ਤਾਂ ਨਾਮ ਵੀ ਨਹੀਂ ਪਤਾ ਕੁਛ, ਅਬਦੁਲ ਕਿ ਮੁਹੰਮਦ ਇੱਦਾਂ ਕੁਛ ਸੀ, ਫੋਨ ਦੇ ਵਿੱਚ ਹੀ ਸੀ ਸਾਰਾ ਕੁਛ।
ਓਕੇ।
ਤੁਸੀਂ ਸ਼ਾਸਤਰਾਂ ਦਾ ਕੰਮ ਕਰਦੇ?
ਹਾਂਜੀ ਹਾਂਜੀ, ਆਪਣਾ ਸ਼ਸਤਰਾਂ ਦਾ ਜਿੱਦਾਂ ਪੁਰਾਤਨ ਸ਼ਸਤਰ ਵੀ ਆਪਾਂ ਕਲੈਕਟ ਕਰਕੇ ਲਿਆਈ ਦੇ ਇੱਧਰ ਰਾਜਸਥਾਨ ਸਾਈਡ, ਹੈਦਰਾਬਾਦ ਸਾਈਡ, ਮੰਨ ਲਓ ਕਿ ਹਜ਼ੂਰ ਸਾਹਿਬ ਸਾਈਡ, ਇੱਧਰ ਨੂੰ ਜਿੱਧਰੋਂ ਆਪਾਂ ਨੂੰ ਮਿਲ ਜਾਵੇ, ਜੇ ਪੰਜਾਬ 'ਚ ਮਿਲ ਜਾਵੇ ਚੰਗਾ ਸ਼ਸਤਰ ਆਪਾਂ ਪੰਜਾਬ 'ਚੋਂ ਵੀ ਖਰੀਦ ਲਈਦਾ।
ਤੁਸੀਂ ਇੱਕ ਹੋਰ ਟ੍ਰਾਂਜੈਕਸ਼ਨ ਦਾ ਜ਼ਿਕਰ ਕਰਦੇ ਪਏ ਸੀ, ਉਹ ਕਿਹੜੀ ਟ੍ਰਾਂਜੈਕਸ਼ਨ ਸੀ?
ਹਾਂਜੀ ਹਾਂਜੀ, ਟ੍ਰਾਂਜੈਕਸ਼ਨ ਇੱਦਾਂ ਹੈ, ਦੇਖੋ ਜੀ, ਤਕਰੀਬਨ ਜੇ ਪੁਰਾਤਨ ਸ੍ਰੀ ਸਾਹਿਬ ਤੁਸੀਂ ਵਧੀਆ ਲੈਣੀ ਹੈ ਕੋਸਟਲੀ, ਆਪਣੇ ਪੰਜਾਬ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈਗੇ ਕਿ ਜਿਹੜਾ ਹਰੇਕ ਬੰਦਾ ਅਫੋਰਡ ਕਰ ਸਕਦੇ। ਹੁਣ 10,000 ਰੁਪਏ ਦੀ ਸ੍ਰੀ ਸਾਹਿਬ ਆਮ ਬੰਦਾ ਕਿੱਥੋਂ ਲੈ ਲੂਗਾ, ਜਿਹਦਾ ਪ੍ਰਸ਼ਾਦੇ ਪਾਣੀ ਦਾ ਔਖਾ ਹੋਇਆ ਪਿਆ। ਹੁਣ ਮੰਨ ਲਓ ਇਹੋ ਜਿਹੀ ਚੀਜ਼ ਜਿਹੜੀ ਕਲੈਕਟ ਕਰਦੇ ਨੇ ਅਤੇ ਮੰਨ ਲਓ ਕਿ ਲੈ ਸਕਦੇ, ਉਹ ਤਾਂ ਵਿਦੇਸ਼ ਵਾਲੇ ਲੈ ਸਕਦੇ। ਸਾਡਾ 10,000 ਬਣ ਗਿਆ, ਅਗਲੇ ਨੂੰ 100 ਰੁਪਏ ਨਾਲ ਫਰਕ ਨਹੀਂ ਪੈਣਾ, ਹੈ ਨਾ।
ਚਲੋ।
ਚਲੋ ਸਾਡਾ ਪ੍ਰਸ਼ਾਦਾ ਪਾਣੀ ਚੱਲਿਆ।
ਕੀ ਹੁਣ ਮੰਗ ਕੀ ਤੁਸੀਂ ਕਰਦੇ ਪਏ ਤੁਸੀਂ?
ਚਲੋ ਓਕੇ।
ਮੰਗ ਤਾਂ ਜੀ ਦੇਖੋ ਪ੍ਰਸ਼ਾਸਨ ਤੋਂ ਹੀ ਆ। ਹੁਣ ਮੇਰਾ ਫੋਨ ਦੇ ਵਿੱਚ ਸਾਰਾ ਡਾਟਾ ਸੀ, ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਟਾ ਕਰ ਲਓ, ਇਹ ਡਾਟਾ ਜਿਹੜਾ ਤੁਹਾਨੂੰ ਲੋੜ ਹੈ ਤੁਸੀਂ ਲੈ ਲਓ, ਮੈਨੂੰ ਫੋਨ ਦੇ ਦਿਓ। ਮੇਰਾ ਕੀ ਸਾਰਾ ਮੇਰਾ ਕੰਮ ਉੱਤੇ ਆ, ਔਡਰ ਆਏ ਹੋਏ ਨੇ, ਪੇਂਡਿੰਗ ਪਏ ਨੇ, ਸਾਰੀਆਂ ਫੋਟੋਆਂ ਉਹਦੇ ਵਿੱਚ, ਸਾਰੀਆਂ ਵੀਡੀਓ ਸ਼ਸਤਰਾਂ ਦੀਆਂ ਉਹਦੇ ਵਿੱਚ ਆ, ਨੰਬਰ ਬਾਹਰਲੇ ਕਸਟਮਰਾਂ ਦੇ ਨੰਬਰ ਸਾਰੇ ਆ। ਹੁਣ ਮੰਨ ਲਓ ਕਿ 20 ਤਰੀਕ ਦੇ ਕੇ ਗਏ ਨੇ, 20 ਤਰੀਕ ਤੱਕ ਅਗਲੇ ਵੈਸੇ ਮੰਨ ਲਓ ਜਿਹਨੇ 10,000 ਭੇਜਿਆ ਜਾਂ ਕਿਸੇ ਨੇ 15,000 ਭੇਜਿਆ, ਅਗਲਾ ਕਨਫਿਊਜ਼ ਹੋ ਜਾਂਦਾ ਵੀ ਪਤਾ ਨਹੀਂ ਖਰੇ ਬਾਬਾ ਪੈਸੇ ਲੈ ਕੇ ਨਾ ਨੱਠ ਗਿਆ ਹੋਵੇ, ਹੈ ਨਾ। ਕਿ ਪਰ ਇਹ ਗਲਤ ਗੱਲ ਹੈ।
ਚਲੋ ਠੀਕ ਆ ਬਾਬਾ ਜੀ।
ਚਲੋ ਇਹ ਜਦੋਂ ਆਪਣਾ ਕਿਸੇ ਚੀਜ਼ 'ਚ ਲਿੰਕ ਹੀ ਨਹੀਂ ਹੈਗਾ, ਫਿਰ ਆਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਪਹਿਲਾਂ ਵੀ ਕੁਛ ਕੁ ਦਿਨ ਪਹਿਲਾਂ ਇੱਕ ਗੱਡੀ 'ਚ ਆਏ ਸੀਗੇ ਦੋ ਜਣੇ, ਉਹ ਪੁੱਛਦੇ ਫਿਰਦੇ ਸੀ ਇੱਥੇ ਪਿੰਡੀ, ਅਤੇ ਜਦੋਂ ਮੈਨੂੰ ਟੱਕਰੇ ਮੁੜ ਕੇ ਉਹਨਾਂ ਨੇ ਗੱਡੀ ਨਠਾ ਲਈ। ਆਹ ਹੁਣ ਸਿੰਘਣੀ ਨੇ ਦੱਸਿਆ ਕੱਲ੍ਹ ਵੀ ਪਹਿਲਾਂ ਦੋ ਜਣੇ ਆ ਕੇ ਗਏ ਸਿਵਲ ਦੇ ਵਿੱਚ। ਅਤੇ ਮੈਂ ਤਾਂ ਸ਼ੋਪ 'ਤੇ ਹੁੰਦਾ, ਮੈਂ ਕਿਹਾ ਜਿਹਨੇ ਆਉਣਾ ਮੇਰੇ ਤੋਂ ਸ਼ੋਪ 'ਤੇ ਵੀ ਮੈਂ
ਅੱਛਾ।
ਸ਼ੌਪ ਕਿੱਥੇ ਤੁਹਾਡੀ?
ਲੈ ਸ਼ੋਪ ਆਪਣੀ ਮਜ਼ਾਰੀ ਅੱਡੇ ਦੇ ਵਿੱਚ ਹੈ ਇੱਥੇ BANGA. ਹਾਂਜੀ ਹਾਂਜੀ, ਹੋਰ ਸੇਵਾ ਦੱਸੋ।
ਓਕੇ ਬਾਬਾ ਜੀ।